ਥਾਣਾ ਸਦਰ ਵੱਲੋਂ ਇਨੋਵਾ ਕਾਰ ਚੋਰੀ ਕਰਨ ਵਾਲੇ ਵਿਅਕਤੀ ਨੂੰ ਚੌਵੀ ਘੰਟਿਆਂ ਅੰਦਰ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਏਸੀਪੀ ਨਾਰਥ ਰਿਸ਼ਭ ਭੋਲਾ ਵੱਲੋਂ ਸਾਂਝੀ ਕੀਤੀ ਗਈ।
ਜਿਹੜੇ ਕੰਪਲੇਨੈਂਟ ਹੈ ਚਰਨਜੀਤ ਸਿੰਘ, ਉਹਨਾਂ ਨੇ ਉਹਨਾਂ ਨਾਲ ਇੱਕ ਇਨਸੀਡੈਂਟ ਵਾਪਰਿਆ ਸੀ, ਜਿਹਦੇ ਵਿੱਚ ਕਿ ਉਹ ਨੰਗਲੀ ਪਿੰਡ ਦੇ ਵਿੱਚ ਆਪਣੇ ਦੋਸਤ ਦੀ ਦੁਕਾਨ ਦੇ ਵਿੱਚ ਅ, ਨੇੜੇ ਹੀ ਕੰਮ ਕਰ, ਆਪਣੇ ਘਰ ਦੇ ਕੋਲ ਅ, ਆਪਣੇ ਫਰੈਂਡ ਦੀ ਸ਼ਾਪ ਤੇ ਗਏ ਤੇ ਉਹਨਾਂ ਦੀ ਕਾਰ ਬਾਹਰ ਪਾਰਕ ਸੀਗੀ। ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੀ ਕਾਰ ਸੀ ਉਹਨਾਂ ਦੀ ਪ੍ਰੈਜ਼ੈਂਟ ਨਹੀਂ ਸੀ ਤੇ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਸੀ। ਤੇ ਇੱਕ ਤਰ੍ਹਾਂ ਦਾ ਇੱਕ ਬਲਾਈਂਡ ਸਾਨੂੰ ਕੇਸ ਮਿਲਿਆ ਸੀਗਾ, ਜਿਹਦੇ ਵਿੱਚ ਕਿ ਸਾਨੂੰ ਇੱਕ ਸਕਸੈਸ ਮਿਲੀ ਹੈ। ਇਹਦੀ ਐਫ- ਅਸੀਂ ਐਫ ਆਈ ਆਰ ਤੁਰੰਤ ਰਜਿਸਟਰ ਕੀਤੀ। ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਟੀਮਸ ਨੇ ਅ, ਇਹਦੇ ਤੇ ਐਕਟ ਕੀਤਾ। ਐਸਐਚਓ ਸਾਹਿਬ ਨੇ ਆਪਣੀ ਪੂਰੀ ਟੀਮ ਲਗਾ ਕੇ ਖੁਦ ਐਫਰਟ ਲੈਂਦੇ ਹੋਏ ਇਸ ਕੇਸ ਨੂੰ ਚੌਵੀ ਆਵਰਸ ਦੇ ਵਿੱਚ, I would like to tell you ਕਿ ਸੀਪੀ ਸਾਹਿਬ ਦੀ ਗਾਈਡੈਂਸ ਦੇ ਅੰਡਰ ਇਹਨਾਂ ਨੇ ਨਾਲ ਦੀ ਨਾਲ ਉਹਨਾਂ ਨੂੰ ਚੌਵੀ ਆਵਰਸ ਦੇ ਵਿੱਚ ਅਰੈਸਟ ਕੀਤਾ ਤੇ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ। ਜਿਹੜਾ ਕਿ ਬੰਦਾ ਹੈ ਅਕਿਊਜ਼ਡ ਹੈਗਾ ਇਸ ਕੇਸ ਦੇ ਵਿੱਚ, ਉਹ Gurbhej Singh son of Raghubir Singh, village Hare ਪਿੰਡ ਦਾ ਹੋਣਾ ਪਾਇਆ ਗਿਆ, ਜਿੱਥੋਂ ਤੋਂ ਕਿ ਅਸੀਂ ਇਨੋਵਾ ਕਾਰ ਹੈ ਗ੍ਰੇ ਕਲਰ ਦੀ, ਉਹ ਵੀ ਰਿਕਵਰ ਕਰ ਲਈ ਹੈਗੀ ਹੈ ਤੇ ਬੰਦੇ ਨੂੰ ਵੀ ਅਸੀਂ ਅਕਿਊਜ਼ਡ ਨੂੰ ਲਿਆ ਕੇ ਇੱਥੇ ਅਰੈਸਟ ਉਹਦੇ ਤੇ ਇਫੈਕਟ ਕੀਤੀ ਹੈ।